ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਸੀਂ ਸੁਣੋਗੇ ਕਿ ਕਿਵੇਂ baba farid ji ਨੇ ਇੱਕ ਭਟਕੀ ਹੋਈ ਆਤਮਾ ਨੂੰ ਮੁਕਤੀ ਦਿੱਤੀ, ਜੋ ਕਿ ਇੱਕ ਬੁੱਢੀ ਔਰਤ ਨੂੰ ਬਹੁਤ ਪਰੇਸ਼ਾਨ ਕਰ ਰਹੀ ਸੀ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਕਿਸੇ ਆਤਮਾ ਜਾਂ ਰੂਹ ਤੋਂ ਪਰੇਸ਼ਾਨ ਹੋ ਤਾਂ baba farid ji ਦਾ ਨਾਮ ਲਵੋ, ਜ਼ਰੂਰ ਕਿਰਪਾ ਹੋਵੇਗੀ। ਆਓ ਹੁਣ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। baba farid ji, ਜਿਨ੍ਹਾਂ ਦੀ ਸਾਧਨਾ ਅਤੇ ਅਧਿਆਤਮਕਤਾ ਦੂਰ-ਦੂਰ ਤੱਕ ਪ੍ਰਸਿੱਧ ਹੈ, ਪੰਜਾਬ ਦੀ ਧਰਤੀ ਤੇ ਇੱਕ ਅਲੌਕਿਕ ਸੰਤ ਵਜੋਂ ਪੂਜੇ ਜਾਂਦੇ ਹਨ। ਉਹਨਾਂ ਦੀ ਦਇਆ, ਸਾਦਗੀ ਅਤੇ ਸੱਚਾਈ ਦੀ ਖੋਜ ਨੇ ਉਹਨਾਂ ਨੂੰ ਲੋਕਾਂ ਦੇ ਦਿਲਾਂ ਵਿੱਚ ਵਸਾ ਦਿੱਤਾ। ਪਰ ਸੱਚੇ ਸੰਤਾਂ ਦੀ ਰਹਿਣੀ ਹਮੇਸ਼ਾ ਆਸਾਨ ਨਹੀਂ ਹੁੰਦੀ। ਪਰਮਾਤਮਾ ਕਈ ਵਾਰ ਉਹਨਾਂ ਨੂੰ ਐਸੀ ਪਰਖਾਂ ਵਿੱਚ ਪਾ ਦਿੰਦਾ ਹੈ ਜਿਨ੍ਹਾਂ ਵਿੱਚ ਉਹਨਾਂ ਦਾ ਧੀਰਜ, ਪ੍ਰੇਮ ਅਤੇ ਸੱਚਾਈ ਦੀ ਅਸਲ ਕਸੌਟੀ ਹੁੰਦੀ ਹੈ। ਇਸੇ ਤਰ੍ਹਾਂ ਦੀ ਇੱਕ ਪਰਖ ਇੱਕ ਦਿਨ ਇੱਕ ਬੁੱਢੀ ਔਰਤ ਦੇ ਰੂਪ ਵਿੱਚ ਬਾਬਾ ਫਰੀਦ ਸਾਹਿਬ ਦੇ ਸਾਹਮਣੇ ਆਈ। ਇੱਕ ਸ਼ਾਮ ਦੀ ਗੱਲ ਹੈ, ਜਦੋਂ ਸੂਰਜ ਹੌਲੀ-ਹੌਲੀ ਅਸਮਾਨ ਵਿੱਚ ਲੁਕਣ ਲੱਗਿਆ ਤਾਂ ਬਾਬਾ ਫਰੀਦ ਆਪਣੇ ਮੁਰੀਦਾਂ ਨਾਲ ਇੱਕ ਰੁੱਖ ਹੇਠਾਂ ਧਿਆਨ ਮਗਨ ਸਨ। ਅਚਾਨਕ ਇੱਕ ਬੁੱਢੀ ਔਰਤ ਉਹਨਾਂ ਦੇ ਕੋਲ ਆਈ। ਉਸ ਦਾ ਝੁਕਿਆ ਹੋਇਆ ਲੱਕ, ਕੰਬਦੇ ਹੋਏ ਹੱਥ ਅਤੇ ਧੁੰਦਲੀਆਂ ਅੱਖਾਂ ਉਸ ਦੇ ਲੰਮੇ ਜੀਵਨ ਅਨੁਭਵ ਦੀ ਗਵਾਹੀ ਦੇ ਰਹੀਆਂ ਸਨ। ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਵੇਂ ਕਿ ਉਹਦੇ ਅੰਦਰ ਕੋਈ ਅਦਭੁਤ ਰਾਜ ਲੁਕਿਆ ਹੋਵੇ। ਉਹ baba farid ji ਦੇ ਨੇੜੇ ਆ ਕੇ ਰੁਕ ਗਈ ਅਤੇ ਕੰਬਦੀ ਆਵਾਜ਼ ਵਿੱਚ ਬੋਲੀ, ਬਾਬਾ, ਮੇਰੀ ਇੱਕ ਸਮੱਸਿਆ ਹੈ, ਕੀ ਤੁਸੀਂ ਮੇਰੀ ਮਦਦ ਕਰ ਸਕਦੇ ਹੋ? ਬਾਬਾ ਫਰੀਦ ਨੇ ਆਪਣੀ ਰਹਿਮਤ ਭਰੀ ਨਜ਼ਰਾਂ ਨਾਲ ਉਸ ਵੱਲ ਵੇਖਿਆ ਤੇ ਨਿਮਰਤਾ ਨਾਲ ਬੋਲੇ, ਮਾਂ, ਇਹ ਥਾਂ ਪ੍ਰੇਮ ਅਤੇ ਸੇਵਾ ਦੀ ਹੈ। ਇੱਥੇ ਜੋ ਵੀ ਆਉਂਦਾ ਹੈ ਉਹ ਖਾਲੀ ਹੱਥ ਨਹੀਂ ਜਾਂਦਾ। ਦੱਸੋ, ਤੁਹਾਡੀ ਕੀ ਸਮੱਸਿਆ ਹੈ? ਬੁੱਢੀ ਔਰਤ ਨੇ ਡੂੰਘਾ ਸਾਹ ਲਿਆ ਅਤੇ ਹੌਲੀ ਆਵਾਜ਼ ਵਿੱਚ ਕਹਿਣ ਲੱਗੀ, ਬਾਬਾ, ਮੇਰੀ ਝੁੱਗੀ ਪਿੰਡ ਦੇ ਬਾਹਰ ਹੈ। ਹੁਣ ਮੈਂ ਬਹੁਤ ਬੁੱਢੀ ਹੋ ਗਈ ਹਾਂ ਤੇ ਚੱਲਣਾ ਫਿਰਨਾ ਵੀ ਔਖਾ ਹੋ ਗਿਆ ਹੈ। ਪਰ ਮੇਰੀ ਝੁੱਗੀ ਵਿੱਚ ਕੁਝ ਅਣਜਾਣੀਆਂ ਘਟਨਾਵਾਂ ਵਾਪਰ ਰਹੀਆਂ ਨੇ। ਰਾਤ ਪੈਂਦਿਆਂ ਹੀ ਅਜੀਬ-ਅਜੀਬ ਆਵਾਜ਼ਾਂ ਆਉਂਦੀਆਂ ਹਨ। ਕਦੇ ਕੋਈ ਦਰਵਾਜ਼ਾ ਖੜਕਾਉਂਦਾ ਹੈ, ਕਦੇ ਕੋਈ ਅੰਦਰ ਆਉਣ ਦੀ ਕੋਸ਼ਿਸ਼ ਕਰਦਾ ਹੈ ਤੇ ਕਈ ਵਾਰ ਤਾਂ ਇੰਜ ਲੱਗਦਾ ਹੈ ਜਿਵੇਂ ਕੋਈ ਮੇਰੇ ਕੋਲ ਆ ਕੇ ਬੈਠਾ ਹੋਵੇ, ਪਰ ਦਿਸਦਾ ਨਹੀਂ। ਬਾਬਾ ਫਰੀਦ ਨੇ ਗੰਭੀਰਤਾ ਨਾਲ ਸੁਣਿਆ ਅਤੇ ਫਿਰ ਬੋਲੇ, ਮਾਂ, ਕੀ ਤੈਨੂੰ ਕਿਸੇ ਤੋਂ ਡਰ ਲੱਗਦਾ ਹੈ?
ਬੁੱਢੀ ਔਰਤ ਨੇ ਆਪਣਾ ਸਿਰ ਝੁਕਾ ਲਿਆ। ਮੈਂ ਹੁਣ ਕਿਸੇ ਚੀਜ਼ ਤੋਂ ਨਹੀਂ ਡਰਦੀ ਬਾਬਾ, ਕਿਉਂਕਿ ਮੈਂ ਆਪਣੇ ਜੀਵਨ ਵਿੱਚ ਬਹੁਤ ਕੁਝ ਵੇਖ ਚੁੱਕੀ ਹਾਂ। ਪਰ ਹਾਂ, ਇਹ ਜਾਣਨ ਦੀ ਉਤਸੁਕਤਾ ਹੈ ਕਿ ਇਹ ਸਭ ਕੁਝ ਕੌਣ ਕਰ ਰਿਹਾ ਹੈ ਅਤੇ ਕਿਉਂ। ਬਾਬਾ ਫ਼ਰੀਦ ਨੇ ਆਪਣੇ ਮੁਰੀਦਾਂ ਵੱਲ ਵੇਖਿਆ ਅਤੇ ਫਿਰ ਬੋਲੇ, ਅਸੀਂ ਖੁਦ ਮਾਂ ਦੀ ਝੁੱਗੀ ਤੇ ਜਾ ਕੇ ਵੇਖਾਂਗੇ। ਸੱਚ ਨੂੰ ਸਿਰਫ ਸੁਣ ਕੇ ਨਹੀਂ, ਅਨੁਭਵ ਕਰਕੇ ਹੀ ਜਾਣਿਆ ਜਾ ਸਕਦਾ ਹੈ। ਇਹ ਸੁਣਦੇ ਹੀ ਉਹਨਾਂ ਦੇ ਮੁਰੀਦਾਂ ਵਿੱਚ ਹਲਚਲ ਮਚ ਗਈ। ਕੁਝ ਨੂੰ ਸ਼ੰਕਾ ਹੋਈ, ਕੁਝ ਨੂੰ ਡਰ ਲੱਗਣ ਲੱਗਾ ਅਤੇ ਕੁਝ ਨੂੰ ਇੰਜ ਮਹਿਸੂਸ ਹੋਇਆ ਕਿ ਇਹ ਕੋਈ ਆਮ ਘਟਨਾ ਨਹੀਂ, ਇਸ ਵਿੱਚ ਨਿਸ਼ਚਿਤ ਤੌਰ ਤੇ ਕੋਈ ਡੂੰਘਾ ਰਾਜ਼ ਲੁਕਿਆ ਹੋਇਆ ਹੈ। ਸੂਰਜ ਡੁੱਬ ਚੁੱਕਾ ਸੀ। ਰਾਤ ਦੀ ਚਾਦਰ ਹੌਲੀ-ਹੌਲੀ ਧਰਤੀ ਤੇ ਫੈਲ ਰਹੀ ਸੀ। ਅਸਮਾਨ ਵਿੱਚ ਚੰਨ ਦੀ ਰੋਸ਼ਨੀ ਝਿਲਮਿਲਾ ਰਹੀ ਸੀ। ਬਾਬਾ ਫ਼ਰੀਦ ਅਤੇ ਉਹਨਾਂ ਦੇ ਮੁਰੀਦ ਹੌਲੀ-ਹੌਲੀ ਉਸ ਬੁੱਢੀ ਔਰਤ ਦੀ ਝੁੱਗੀ ਵੱਲ ਵਧਣ ਲੱਗੇ। ਝੁੱਗੀ ਇੱਕ ਸੁੰਨਸਾਨ ਥਾਂ ਤੇ ਸੀ। ਉਸ ਦੇ ਚਾਰੇ ਪਾਸੇ ਸੁੱਕੇ ਰੁੱਖ ਖੜ੍ਹੇ ਸਨ, ਜਿਨ੍ਹਾਂ ਦੀਆਂ ਵਿੰਗੀਆਂ ਟੇਢੀਆਂ ਟਾਹਣੀਆਂ ਹਨੇਰੇ ਵਿੱਚ ਭੂਤਾਂ ਵਰਗੀਆਂ ਲੱਗ ਰਹੀਆਂ ਸਨ। ਜਦੋਂ ਉਹ ਝੁੱਗੀ ਦੇ ਕੋਲ ਪਹੁੰਚੇ ਤਾਂ ਬੁੱਢੀ ਔਰਤ ਹੌਲੀ ਜਿਹੀ ਬੋਲੀ, ਬਾਬਾ, ਰਾਤ ਪੈਂਦਿਆਂ ਇੱਥੇ ਕੁਝ ਨਾ ਕੁਝ ਹੋਇਆ ਹੀ ਕਰਦਾ ਹੈ। ਮੈਂ ਡਰਦੀ ਤਾਂ ਨਹੀਂ, ਪਰ ਇਹ ਜਾਣਨਾ ਚਾਹੁੰਦੀ ਹਾਂ ਕਿ ਆਖਰ ਇਹ ਸਭ ਕਰਦਾ ਕੌਣ ਹੈ। ਬਾਬਾ ਫ਼ਰੀਦ ਨੇ ਮੁਸਕਰਾਉਂਦੇ ਹੋਏ ਕਿਹਾ, ਅੱਜ ਅਸੀਂ ਇੱਥੇ ਰਹਾਂਗੇ ਤੇ ਵੇਖਾਂਗੇ ਕਿ ਇਹ ਸਭ ਕੀ ਹੈ। ਮੁਰੀਦ ਕੁਝ ਘਬਰਾਏ ਹੋਏ ਸਨ, ਪਰ ਬਾਬਾ ਜੀ ਦੇ ਨਾਲ ਹੋਣ ਕਰਕੇ ਉਹ ਹੌਸਲਾ ਇਕੱਠਾ ਕਰ ਰਹੇ ਸਨ। ਰਾਤ ਦਾ ਪਹਿਲਾ ਪਹਿਰ ਬੀਤ ਗਿਆ, ਪਰ ਕੁਝ ਨਹੀਂ ਹੋਇਆ। ਪਰ ਜਿਵੇਂ ਹੀ ਅੱਧੀ ਰਾਤ ਹੋਈ, ਝੁੱਗੀ ਦੇ ਦਰਵਾਜ਼ੇ ਤੇ ਕਿਸੇ ਨੇ ਜ਼ੋਰ ਨਾਲ ਦਸਤਕ ਦਿੱਤੀ। ਹਰ ਕੋਈ ਚੁਕੰਨਾ ਹੋ ਗਿਆ। ਬਾਬਾ ਫ਼ਰੀਦ ਨੇ ਬੁੱਢੀ ਔਰਤ ਨੂੰ ਕਿਹਾ, ਦਰਵਾਜ਼ਾ ਖੋਲ੍ਹੋ। ਬੁੱਢੀ ਔਰਤ ਹਿਚਕਿਚਾਈ, ਪਰ ਬਾਬਾ ਜੀ ਦੀ ਹਾਜ਼ਰੀ ਨੇ ਉਸ ਨੂੰ ਹਿੰਮਤ ਦਿੱਤੀ। ਉਸ ਨੇ ਕੰਬਦੇ ਹੱਥਾਂ ਨਾਲ ਦਰਵਾਜ਼ਾ ਖੋਲ੍ਹਿਆ, ਪਰ ਬਾਹਰ ਕੋਈ ਨਹੀਂ ਸੀ। ਤਦ ਹੀ ਝੁੱਗੀ ਦੇ ਅੰਦਰ ਅਚਾਨਕ ਇੱਕ ਤੇਜ਼ ਹਵਾ ਦਾ ਝੋਂਕਾ ਆਇਆ ਅਤੇ ਦੀਵਾ ਬੁਝ ਗਿਆ। ਚਾਰੇ ਪਾਸੇ ਹਨੇਰਾ ਪਸਰ ਗਿਆ। ਹਨੇਰੇ ਵਿੱਚ ਬਾਬਾ ਫ਼ਰੀਦ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਅੰਦਰਲੀ ਸ਼ਕਤੀ ਨੂੰ ਜਾਗਰੂਕ ਕੀਤਾ। ਤਦ ਹੀ ਇੱਕ ਡੂੰਘੀ ਅਣਜਾਣ ਆਵਾਜ਼ ਝੁੱਗੀ ਦੇ ਅੰਦਰ ਗੂੰਜਣ ਲੱਗੀ, ਬਾਬਾ ਫ਼ਰੀਦ, ਤੁਸੀਂ ਇੱਥੇ ਕਿਉਂ ਆਏ ਹੋ? ਬਾਬਾ ਨੇ ਪ੍ਰੇਮ ਭਰੀ ਆਵਾਜ਼ ਵਿੱਚ ਉੱਤਰ ਦਿੱਤਾ, ਮੈਂ ਉੱਥੇ ਜਾਂਦਾ ਹਾਂ ਜਿੱਥੇ ਸੱਚ ਦੀ ਪਰਖ ਹੋਣੀ ਚਾਹੀਦੀ ਹੈ। ਤੁਸੀਂ ਕੌਣ ਹੋ? ਉਹ ਆਵਾਜ਼ ਕੁਝ ਸਮਾਂ ਚੁੱਪ ਰਹੀ, ਫਿਰ ਬੋਲੀ, ਮੈਂ ਇੱਕ ਭਟਕੀ ਹੋਈ ਰੂਹ ਹਾਂ। ਸਾਲਾਂ ਪਹਿਲਾਂ ਮੈਂ ਇਸ ਥਾਂ ਤੇ ਰਹਿੰਦਾ ਸੀ, ਪਰ ਆਪਣੇ ਜੀਵਨ ਵਿੱਚ ਮੈਂ ਬਹੁਤ ਪਾਪ ਕੀਤੇ, ਕਿਸੇ ਦੀ ਮਦਦ ਨਹੀਂ ਕੀਤੀ, ਸਗੋਂ ਲੋਕਾਂ ਨੂੰ ਦੁੱਖ ਹੀ ਦਿੱਤਾ।
ਮਰਨ ਤੋਂ ਬਾਅਦ ਮੇਰੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੀ। ਮੈਂ ਇਸ ਥਾਂ ਤੋਂ ਛੁਟਕਾਰਾ ਚਾਹੁੰਦਾ ਹਾਂ, ਪਰ ਮੈਨੂੰ ਰਾਹ ਨਹੀਂ ਮਿਲ ਰਿਹਾ। baba farid ਨੇ ਪ੍ਰੇਮ ਪੂਰਵਕ ਕਿਹਾ, ਕੋਈ ਵੀ ਰੂਹ ਹਮੇਸ਼ਾ ਲਈ ਭਟਕ ਨਹੀਂ ਸਕਦੀ। ਪ੍ਰੇਮ ਅਤੇ ਭਗਤੀ ਨਾਲ ਹਰ ਪਾਪ ਮਿਟ ਸਕਦਾ ਹੈ। ਪਰਮਾਤਮਾ ਦੀ ਯਾਦ ਅਤੇ ਪਸ਼ਚਾਤਾਪ ਦਾ ਮਾਰਗ ਹੀ ਮੁਕਤੀ ਦਾ ਦੁਆਰ ਖੁੱਲ੍ਹ ਸਕਦਾ ਹੈ। ਝੁੱਗੀ ਵਿੱਚ ਸ਼ਾਂਤੀ ਛਾ ਗਈ। ਕੁਝ ਸਮੇਂ ਬਾਅਦ ਉਹੀ ਆਵਾਜ਼ ਫਿਰ ਆਈ, ਪਰ ਹੁਣ ਉਸ ਵਿੱਚ ਦਰਦ ਨਹੀਂ, ਸਗੋਂ ਇੱਕ ਰਾਹਤ ਮਹਿਸੂਸ ਹੋ ਰਹੀ ਸੀ। ਧੰਨਵਾਦ ਬਾਬਾ, ਹੁਣ ਮੈਂ ਮੁਕਤ ਹੋ ਰਿਹਾ ਹਾਂ। ਰਾਤ ਸਮਾਪਤ ਹੋਈ। ਜਦੋਂ ਸਵੇਰ ਦੀ ਪਹਿਲੀ ਕਿਰਨ ਝੁੱਗੀ ਤੇ ਪਈ ਤਾਂ ਉੱਥੋਂ ਦਾ ਮਾਹੌਲ ਪੂਰੀ ਤਰ੍ਹਾਂ ਬਦਲ ਚੁੱਕਾ ਸੀ। baba farid ਨੇ ਬੁੱਢੀ ਮਾਈ ਵੱਲ ਵੇਖਿਆ ਅਤੇ ਮੁਸਕਰਾ ਕੇ ਕਿਹਾ, ਮਾਂ, ਹੁਣ ਤੇਰੀ ਝੁੱਗੀ ਸ਼ਾਂਤ ਰਹੇਗੀ। ਬੁੱਢੀ ਮਾਈ ਨੇ ਬਾਬਾ ਦੇ ਚਰਨਾਂ 'ਚ ਸਿਰ ਝੁਕਾ ਦਿੱਤਾ ਅਤੇ ਉਸ ਦੀਆਂ ਅੱਖਾਂ 'ਚੋਂ ਹੰਝੂ ਵਗਣ ਲੱਗ ਪਏ। ਬਾਬਾ, ਤੁਸੀਂ ਨਾ ਕੇਵਲ ਮੇਰੀ ਝੁੱਗੀ ਨੂੰ ਬਲਕਿ ਮੇਰੇ ਮਨ ਦੇ ਡਰ ਨੂੰ ਵੀ ਮਿਟਾ ਦਿੱਤਾ ਹੈ। ਮੈਂ ਜ਼ਿੰਦਗੀ ਭਰ ਤੁਹਾਡੀ ਕਰਜ਼ਦਾਰ ਰਹਾਂਗੀ। baba farid ਨੇ ਉਸ ਨੂੰ ਆਸ਼ੀਰਵਾਦ ਦਿੱਤਾ ਅਤੇ ਆਪਣੇ ਮੁਰੀਦਾਂ ਸਮੇਤ ਅੱਗੇ ਯਾਤਰਾ ਲਈ ਚੱਲ ਪਏ। ਪਰ ਉਹ ਝੁੱਗੀ ਜੋ ਕਦੇ ਡਰ ਅਤੇ ਰਹੱਸਾਂ ਦਾ ਅੱਡਾ ਸੀ, ਹੁਣ ਪ੍ਰੇਮ, ਸ਼ਾਂਤੀ ਅਤੇ ਅਧਿਆਤਮਿਕਤਾ ਦਾ ਪ੍ਰਤੀਕ ਬਣ ਚੁੱਕਾ ਸੀ। ਦੋਸਤੋ, ਸੱਚ ਅਤੇ ਪ੍ਰੇਮ ਤੋਂ ਵੱਡੀ ਕੋਈ ਸ਼ਕਤੀ ਨਹੀਂ। ਜੋ ਮਨੁੱਖ ਆਪਣੇ ਪਾਪਾਂ ਦਾ ਪਸ਼ਚਾਤਾਪ ਕਰਦਾ ਹੈ, ਉਸ ਨੂੰ ਮੁਕਤੀ ਜ਼ਰੂਰ ਮਿਲਦੀ ਹੈ। baba farid ji ਦੀ ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਹਨੇਰਾ ਚਾਹੇ ਕਿੰਨਾ ਵੀ ਗਹਿਰਾ ਹੋਵੇ, ਇੱਕ ਸੱਚੇ ਸੰਤ ਦੀ ਹਾਜ਼ਰੀ ਨਾਲ ਉਹ ਮਿਟ ਸਕਦਾ ਹੈ। ਭਟਕੀ ਹੋਈ ਰੂਹ ਦੀ ਮੁਕਤੀ ਸਾਨੂੰ ਇਹ ਸਿਖਾਉਂਦੀ ਹੈ ਕਿ ਕੋਈ ਵੀ ਵਿਅਕਤੀ ਭਾਵੇਂ ਕਿੰਨਾ ਵੀ ਬੁਰਾ ਹੋਵੇ, ਜੇਕਰ ਉਹ ਖੁੱਲ੍ਹੇ ਦਿਲ ਨਾਲ ਪਸ਼ਚਾਤਾਪ ਕਰੇ ਤਾਂ ਉਸ ਨੂੰ ਮੁਕਤੀ ਜ਼ਰੂਰ ਮਿਲਦੀ ਹੈ। ਪਰਮਾਤਮਾ ਹਮੇਸ਼ਾ ਮਾਫ ਕਰਨ ਲਈ ਤਿਆਰ ਹੈ, ਬਸ ਇਨਸਾਨ ਨੂੰ ਆਪਣੇ ਅੰਦਰੂਨੀ ਅੰਧਕਾਰ ਨੂੰ ਦੂਰ ਕਰਨਾ ਪਵੇਗਾ। ਜਿਵੇਂ baba farid ji ਦੀ ਹਾਜ਼ਰੀ ਨੇ ਉਸ ਥਾਂ ਦੀ ਨਕਾਰਾਤਮਕ ਊਰਜਾ ਨੂੰ ਸ਼ੁੱਧ ਕਰ ਦਿੱਤਾ, ਉਵੇਂ ਹੀ ਅਸੀਂ ਆਪਣੇ ਜੀਵਨ ਵਿੱਚ ਵੀ ਸੱਚੇ ਗਿਆਨ ਅਤੇ ਅਧਿਆਤਮਿਕਤਾ ਨੂੰ ਅਪਣਾਉਂਦਿਆਂ ਆਪਣੇ ਭੈ, ਸੰਕਟ ਅਤੇ ਦੁੱਖ ਦੂਰ ਕਰ ਸਕਦੇ ਹਾਂ। ਬੁੱਢੀ ਔਰਤ ਡਰਦੀ ਸੀ, ਪਰ ਜਦੋਂ ਉਸ ਨੂੰ ਸੱਚ ਦਾ ਗਿਆਨ ਹੋਇਆ ਤਾਂ ਉਸ ਦਾ ਡਰ ਗੁੰਮ ਹੋ ਗਿਆ। ਜਦੋਂ ਅਸੀਂ ਅਸਲਤਾ ਨੂੰ ਸਵੀਕਾਰ ਕਰਦੇ ਹਾਂ ਤਾਂ ਅਸੀਂ ਡਰ ਤੇ ਕਾਬੂ ਪਾ ਸਕਦੇ ਹਾਂ। ਜਦੋਂ ਅਸੀਂ ਆਪਣੇ ਜੀਵਨ ਵਿੱਚ ਸੇਵਾ, ਦਇਆ ਤੇ ਨਿਰਭਰਤਾ ਨੂੰ ਅਪਣਾਵਾਂਗੇ ਤਾਂ ਅਸੀਂ ਵੀ ਅਧਿਆਤਮਿਕ ਰਾਹ ਤੇ ਤੁਰ ਸਕਾਂਗੇ।
ਇਸ ਤਰ੍ਹਾਂ baba farid ji ਦੀ ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਅਸੀਂ ਭਾਵੇਂ ਕਿਸੇ ਵੀ ਸੰਕਟ ਵਿੱਚ ਹੋਈਏ, ਪਰ ਜੇਕਰ ਅਸੀਂ ਸੱਚ, ਭਗਤੀ ਅਤੇ ਦਇਆ ਦੇ ਮਾਰਗ ਤੇ ਤੁਰਦੇ ਰਹੀਏ ਤਾਂ ਹਰ ਹਨੇਰਾ ਦੂਰ ਹੋ ਜਾਂਦਾ ਹੈ। ਉਮੀਦ ਕਰਦਾ ਹਾਂ ਦੋਸਤੋ, ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ruhani safar channel ਨਾਲ ਜੁੜੇ ਰਹੋ। ਫੇਰ ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।